ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹੈ। ਤੇ ਆਪਣੇ ਚੈਨਲ ਨੂੰ ਕਰ ਲਓ ਮਿੱਤਰੋ ਪਹਿਲਾਂ ਸਬਸਕ੍ਰਾਈਬ, ਜਿਹਦਾ ਨਾਮ ਹੈ Sarpanch farmer। ਅੱਜ ਬਈ ਆਪਾਂ ਆਪਦੇ ਪਿੰਡ ਹੀ ਖੜੇ ਆ, ਪਿੰਡ ਹੁਸਨਰ ਦੇ ਵਿੱਚ। ਨਾਲ ਹੈਗੇ ਆਪਣਾ ਚਾਚਾ ਨੰਬਰਦਾਰ ਆ ਜਿਹੜਾ ਵੀ, ਤੇ ਇਹਨਾਂ ਦਾ ਬਈ ਟਰੈਕਟਰਾਂ ਦਾ ਕੰਮ ਹੈ, ਸੈਕਿੰਡ ਹੈਂਡ ਟਰੈਕਟਰਾਂ ਦਾ। ਤੇ ਮੈਂ ਤਾਂ ਬਈ ਬਹੁਤ ਚਿਰ ਦਾ ਦੇਖੀ ਜਾਂਦਾ, ਮੰਨ ਲਓ ਵੀ ਕਾਫੀ ਸਾਲ ਹੋ ਗਏ, ਤੇ ਚੰਗੇ ਟਰੈਕਟਰ ਹੀ ਆਉਂਦੇ ਆ ਇਹਨਾਂ ਕੋਲੇ। ਤੇ ਪਰਸਨਲੀ ਵੀ ਮੈਂ ਉਹ ਗੱਲ ਕਹਿਣਾ ਵੀ ਚੰਗੇ ਟਰੈਕਟਰ ਆਉਂਦੇ ਆ ਤੇ ਚੰਗੇ ਬਾਈ ਲਿਆਉਂਦੇ ਆ। ਇਹ ਬਹੁਤ ਮੰਨ ਲਓ ਯਾਰ ਆਏ ਨਹੀਂ ਵੀ ਲੋਕਲ ਏਰੀਏ ਚੋਂ ਲੈ ਲੈਣਗੇ ਟਰੈਕਟਰ ਵੀ, ਮੰਨ ਲਓ ਯਾਰ ਭਾਲ ਭਾਲ ਕੇ ਲਿਆਉਂਦੇ ਆ ਦੂਰੋਂ ਦੂਰੋਂ। ਤੇ ਹੋਰ ਚਾਚਾ ਕੀ ਹਾਲ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਠੀਕ ਠਾਕ।
ਠੀਕ ਹੈ। ਤੇ ਇਹ ਆਪਣੇ ਬਾਈ ਗਵਾਂਢੀ ਵੀ ਹੈਗੇ ਆ ਤੇ ਆਪਣੇ ਚਾਚਾ ਵੀ ਲੱਗਦੇ ਆ। ਤੇ ਆਪਾਂ ਸ਼ੁਰੂ ਕਰਦੇ ਆ ਆਪਾਂ ਟਰੈਕਟਰਾਂ ਤੋਂ, ਇੱਧਰ ਸਵਰਾਜ ਤੋਂ ਸ਼ੁਰੂ ਕਰਦੇ ਆ। ਹਾਂਜੀ। ਇਹ ਆਪਣਾ ਹੈਗਾ 855, ਕਿੰਨਾ ਮਾਡਲ ਹੈ?
ਇਹ 2020 ਮਾਡਲ ਹੈ ਬਾਈ ਜੀ।
ਠੀਕ ਹੈ। ਤੇ ਇੰਜਨ ਗੇਅਰ ਦਾ?
ਸਭ ਕੁਝ ਓਕੇ ਹੈ ਜਮਾਂ ਜੀ।
ਠੀਕ ਹੈ। ਕਾਗਜ਼ ਪੱਤਰ ਓਕੇ?
ਸਭ ਫੁੱਲ ਓਕੇ।
ਹੈਪੀ, ਮਾੜਾ ਜਿਹਾ ਦਿਖਾ ਦੇ ਬਾਈ ਟਰੈਕਟਰ। ਇਹ ਇੰਜਨ ਗੇਅਰ ਦਾ ਓਕੇ ਆ ਜਮਾ?
ਓਕੇ ਓਕੇ, ਵਾਹ ਕੇ ਜਾ ਸਕਦਾ ਬਾਈ।
ਠੀਕ ਆ ਬਾਈ, ਵਾਹ ਕੇ ਜਾ ਸਕਦੇ ਜਿਹਨੇ ਵੀ ਟਰੈਕਟਰ ਲੈਣਾ ਹੈਗਾ। ਤੇ ਬਾਕੀ ਬਾਈ ਜਹਾਜੀ ਟਾਇਰ ਪਾਏ ਵੇ ਆ, ਘੋੜਾ ਬੰਪਰ ਲੱਗਿਆ ਹੋਇਆ ਤੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਐਨ ਪੂਰਾ ਓਕੇ ਆ ਬਾਈ, ਕਨੋਪੀ ਲੱਗੀ ਵੀ ਆ, ਬਹੁਤ ਸੋਹਣਾ ਟਰੈਕਟਰ ਹੈਗਾ। ਤੇ ਆਪਣਾ ਰੇਟ ਦੀ ਗੱਲ ਕਰੀਏ ਤਾਂ ਕੀ ਮੰਗਦੇ ਆ?
ਇਹਦਾ 6 ਲੱਖ ਤੇ 15,000 ਰੁਪਏ ਬਾਈ।
ਤੇ ਮੌਕੇ ਤੇ?
ਮੌਕੇ ਤੇ ਕਰ ਦਾਂਗੇ ਡਿਸਕਾਊਂਟ।
ਮੌਕੇ ਤੇ ਬਾਈ ਲੈਸ ਕਰ ਦੇਣਗੇ। ਜਿਹੜੇ ਵੀਰ ਬਾਈ ਨੇ ਆਉਣਾ ਹੈਗਾ, ਆਪਾਂ ਨੰਬਰ ਲਾ ਦਿਆਂਗੇ, ਆਈਡੀ ਲਾ ਦਿਆਂਗੇ, ਜਿਹਨੇ ਵੀ ਆਉਣਾ ਹੈਗਾ ਫੋਨ ਕਰਕੇ ਜਿਵੇਂ ਮਰਜ਼ੀ ਆ ਜਿਓ। ਤੇ ਅੱਗੇ ਆਹ 60, 60 ਕਿੰਨਾ ਮਾਡਲ ਹੈ?
ਇਹ 2006 ਮਾਡਲ ਹੈ ਬਾਈ।
2006 ਮਾਡਲ ਹੈ। ਤੇ ਮਾੜਾ ਬਾਈ ਆਪਣਾ ਟ੍ਰੈਫਿਕ, ਆਪਣਾ ਵਹੀਕਲ ਚੱਲੀ ਜਾਂਦੇ ਆ, ਮਾੜਾ ਅਵੋਇਡ ਕਰਿਓ। ਇਹ ਫਾਰਮ 60 6 ਮਾਡਲ ਹੈ ਬਾਈ। ਤੇ ਇਹਦਾ ਇੰਜਨ ਗੇਅਰ ਆ?
ਇੰਜਨ ਗੇਅਰ ਜਮਾ ਓਕੇ ਹੈ ਜੀ।
ਠੀਕ ਹੈ। ਤੇ ਇਹਦਾ ਕਾਪੀ ਕਾਗਜ਼ ਕਿਵੇਂ?
ਜਮਾ ਫੁੱਲ, ਪੰਜਾਬ ਦਾ ਨੰਬਰ ਹੈ ਜੀ, ਗਾਰੰਟੀ ਸ਼ੁਦਾ।
ਗਾਰੰਟੀ ਚ ਬਾਈ ਆਪਣਾ ਟਰੈਕਟਰ ਯਾਰ ਵਾਹ ਕੇ ਲੈ ਕੇ ਜਾ ਸਕਦਾ ਹੈਗਾ ਜਿਹਨੇ ਵੀ ਲੈ ਕੇ ਜਾਣਾ। ਬਾਕੀ ਟਰੈਕਟਰ ਬਹੁਤ ਸੋਹਣਾ ਹੈ ਵੀ, ਟਰੈਕਟਰ ਦਿਖਾ ਦਿਆ ਕਰ। ਤੇ
ਜਿਹੜਾ ਘਰੇ ਰੱਖਿਆ ਤਾਂ ਉਹ ਧੋਤਾ ਧਾਤਾ ਨਹੀਂ ਟਰੈਕਟਰ ਇੰਨਾ।
ਘਰੇ ਆਪਦਾ ਬਾਈਆਂ ਦਾ ਟਰੈਕਟਰ ਹੈਗਾ, ਚਾਚੇ ਦਾ ਟਰੈਕਟਰ ਆਪਦਾ ਹੈਗਾ। ਤੇ ਇਹ ਵੀ ਚੰਗਾ ਬਾਈ, ਟਰੈਕਟਰ ਬਹੁਤ ਸੋਹਣਾ ਲੱਗਦਾ ਵਾ। ਤੇ ਇਹਦਾ ਕੀ ਮੁੱਲ ਹੈ?
ਇਹਦਾ 2,35,000 ਰੁਪਏ।
ਠੀਕ ਹੈ। ਤੇ ਮੌਕੇ ਤੇ ਬਈ ਮਾਣ ਤਾਣ ਹਰੇਕ ਟਰੈਕਟਰ ਚੋਂ ਕੀਤਾ ਜਾਊਗਾ। ਤੇ ਬਹੁਤ ਸੋਹਣਾ ਟਰੈਕਟਰ ਹੈ। ਤੇ ਇੱਧਰ ਆ ਗਿਆ ਮਿੱਤਰੋ 3630, 3630 ਇਹ ਪੁਰਾਣਾ ਬਈ ਝੋਟਾ ਟਰੈਕਟਰ ਹੈ। ਮੇਰੇ ਪਰਸਨਲੀ ਵੀ ਇਹ ਪਸੰਦ ਆ ਬਹੁਤ ਜ਼ਿਆਦਾ ਯਾਰ, ਵਧੀਆ ਟਰੈਕਟਰ ਆ। ਤੇ ਜਹਾਜੀ ਟਾਇਰ ਮਿੱਤਰੋ ਪਾਏ ਵੇ ਆ। ਤੇ ਟਾਇਰਾਂ ਦੀ ਕੰਡੀਸ਼ਨ ਵੀ ਮੈਂ ਦੇਖੀ ਆ, ਪਿਛਲੇ ਟਰੈਕਟਰਾਂ ਦੀ ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ ਸੀ। ਤੇ ਇਹਦੇ ਆਪਣਾ, ਇਹਦੇ ਤਾਂ ਯਾਰ ਮੈਨੂੰ ਲੱਗਦਾ ਬਿਲਕੁਲ ਨਵੇਂ ਟਾਇਰ ਹੀ ਆ।
ਅੱਗੇ ਟਾਇਰ ਹੀ ਹੈ।
ਨਵੇਂ ਟਾਇਰ ਹੀ ਆ। ਇਹ ਚਾਚਾ ਕਿੰਨਾ ਮਾਡਲ ਹੈ?
ਇਹ 2000 ਮਾਡਲ ਹੈ ਜੀ।
2000 ਮਾਡਲ ਹੈ, ਠੀਕ ਹੈ। ਇਹਦਾ ਵੀ ਕਾਪੀ ਕਾਗਜ਼?
ਸਾਰਾ ਕੁਝ ਮਿਲੂਗਾ, ਆਰਸੀ ਵਗੈਰਾ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਮਿੱਤਰੋ, ਬਹੁਤ ਸੋਹਣਾ ਟਰੈਕਟਰ ਹੈ ਯਾਰ ਇਹ। ਟਰੈਕਟਰ ਵੱਡਾ ਹੀ ਬਹੁਤ ਲੱਗਦਾ ਯਾਰ ਇਹ, 2000 ਮਾਡਲ ਹੈਗਾ, ਵੱਡਾ ਹੀ ਬਹੁਤ ਜ਼ਿਆਦਾ ਲੱਗਦਾ ਹੈਗਾ ਟਰੈਕਟਰ।
ਵੇਖਾਂ ਜਾਂ 56 20 ਵਰਗੀ ਲੁੱਕ ਪੈਂਦੀ ਇਹਦੀ।
56 20 ਬਿਲਕੁਲ ਹੀ ਉਵੇਂ ਲੱਗਦਾ, ਜਾਜੀ ਟਾਇਰ ਪਾਏ ਵੇ ਆ ਇਹਦੇ ਵੀ। ਤੇ ਮਿੱਤਰੋ, ਆ 16 ਦੇ ਟਾਇਰ ਆ ਚਾਚਾ?
16 ਦੇ 16।
16 9 28 ਦੇ ਟਾਇਰ ਆ ਮਿੱਤਰੋ। ਤੇ ਬਹੁਤ ਸੋਹਣਾ ਟਰੈਕਟਰ ਲੱਗਦਾ, ਰੰਗ ਪੇਂਟ ਦਾ ਵੀ ਬਹੁਤ ਓਕੇ ਲੱਗਦਾ ਯਾਰ। ਤੇ ਇਹਦੀ ਕੀ ਡਿਮਾਂਡ ਆ ਬਈ?
ਇਹਦਾ 2,95,000 ਰੁਪਏ ਬਾਈ।
2,95,000। ਤੇ ਮੌਕੇ ਤੇ ਮਿੱਤਰੋ ਇਹਦਾ ਵੀ ਡਿਸਕਾਊਂਟ ਕੀਤਾ ਜਾਊਗਾ ਸਾਰੇ ਟਰੈਕਟਰਾਂ 'ਚ, ਮੰਨ ਲਓ ਆਪਣਾ ਮਾਨਤਾਨ ਕੀਤਾ ਜਾਊਗਾ ਸਾਰਿਆਂ ਨੂੰ। ਤੇ ਇਹਦਾ ਮਿੱਤਰੋ ਬਹੁਤ ਸੋਹਣਾ ਯਾਰ, ਮੈਨੂੰ ਤਾਂ ਲੱਗੀ ਆ ਪਰਸਨਲੀ, ਮੈਨੂੰ ਬਹੁਤ ਸੋਹਣਾ ਲੱਗੀ ਜਾਂਦਾ ਯਾਰ ਟਰੈਕਟਰ, ਐਂ ਜੀ ਕਰਦਾ ਵੇਖੀ ਅੱਗੇ। ਇੰਜਨ ਗੇਅਰ ਤਾਂ ਓਕੇ ਆ ਚਾਚਾ?
ਜਮਾ ਜਮਾ ਬਾਹਰ ਕੇ ਜਾ ਸਕਦਾ ਕੋਈ ਟਰੈਕਟਰ ਸਾਰੇ।
ਠੀਕ ਹੈ, ਠੀਕ ਹੈ। ਇਹ ਕਿੰਨੇ ਐਚਪੀ ਚ ਆ ਜਾਂਦਾ?
ਇਹ 55 HP ਚ ਹੈ, ਪਲੱਸ ਵਾਲਿਆਂ ਚ।
55 55 ਐਚਪੀ ਚ ਮਿੱਤਰੋ ਟਰੈਕਟਰ ਹੈਗਾ ਤੇ ਬਹੁਤ ਸੋਹਣਾ ਟਰੈਕਟਰ ਹੈ। ਤੇ ਆ ਜਾਓ ਫਿਰ ਅੱਗੇ, ਸੋਨਾਲੀਕਾ, ਸੋਨਾਲੀਕਾ 750 DI ਹੈ?
DI।
DI, ਠੀਕ ਹੈ। ਇਹ ਨੌਨ ਪਾਵਰ ਹੈ ਕਿ ਨੌਨ ਪਾਵਰ?
ਨਾਨ ਪਾਵਰ, ਵੱਡਾ ਚੁੱਲ੍ਹਾ।
ਠੀਕ ਹੈ, ਠੀਕ ਹੈ। ਤੇ ਇਹਦੀ ਕੀ ਡਿਟੇਲ ਹੈ?
ਇਹ 2009 ਮਾਡਲ ਹੈ ਜੀ।
ਠੀਕ ਹੈ।
ਪੰਜਾਬ ਦਾ ਨੰਬਰ ਹੈ ਇਹਦਾ ਜੀ।
ਠੀਕ ਹੈ।
ਤੇ 2,70,000 ਰੁਪਏ ਡਿਮਾਂਡ ਹੈ ਜੀ।
ਠੀਕ ਹੈ। ਤੇ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ।
ਤੇ ਪੰਜਾਬ ਦਾ ਨੰਬਰ ਹੈ ਮਿੱਤਰੋ, ਸਪੈਸ਼ਲ ਵੱਡੀ ਗੱਲ ਇਹ ਆ, ਪੰਜਾਬ ਦਾ ਨੰਬਰ ਹੈ, ਨਾਂ ਨੂੰ ਕਰਾਉਣ 'ਚ ਕੋਈ ਦਿੱਕਤ ਨਹੀਂ ਆਉਣੀ।
ਇਹ ਵੀ ਗਾਰੰਟੀ ਵਾਰੰਟੀ ਵਾਲਾ।
ਤੇ ਟਰੈਕਟਰ ਦਿਖਾ ਦੇ ਅਸੀਂ, ਟਾਇਰ ਇਹਦੇ ਵੀ ਬਾਈ ਚੰਗੇ ਆ। ਕਿੰਨੇ ਪੈਸੇ ਹੋਣਗੇ ਚਾਚਾ ਟਾਇਰ ਇਹਦੇ?
ਇਹ ਹੈਗੇ 60 ਕੁ ਪੈਸੇ ਟਾਇਰ ਬਾਈ।
60 ਕੁ ਪੈਸੇ ਟਾਇਰ ਹੈਗੇ ਆ ਤੇ ਮੂਹਰਲੇ ਨਵੇਂ ਟਾਇਰ ਲੱਗਦੇ ਆ।
ਹੂੰ।
ਮੂਹਰਲੇ ਤਾਂ ਬਾਈ 95 ਪੈਸੇ ਹੈਗੇ ਆ ਟਾਇਰ, ਨਵੇਂ ਆ ਵੀ।
ਨਵੀਂ ਹੈ ਇਹਦਾ ਜਮਾ ਪਏ।
ਤੇ ਇਹ ਵੀ ਮਿੱਤਰੋ ਇੰਜਨ ਗੇਅਰ ਦਾ ਚਾਚਾ ਕਿਵੇਂ ਆ?
ਜਮਾ ਕੋਈ ਵੀ ਟਰੈਕਟਰ ਬਾਹਰ ਕੇ ਜਾ ਸਕਦੇ ਆ ਸਾਰੇ।
ਠੀਕ ਹੈ, ਸਾਈਡ ਗੇਅਰ ਆ ਮਿੱਤਰੋ ਇਹ। ਇਹ ਕਿੰਨੇ ਸਪੀਡ ਆ? 2 ਸਪੀਡ ਆ ਕਿ 3?
2 ਸਪੀਡ 2।
2 ਸਪੀਡ ਆ ਬਾਈ ਇਹ। ਕਿਤੇ ਕਈ ਵਾਰੀ ਐ ਭੁਲੇਖਾ ਪੈ ਜਾਂਦਾ ਵੀ 3 ਸਪੀਡ ਟਰੈਕਟਰ ਦਾ ਰੇਟ ਦੱਸੀ ਜਾਂਦੇ ਆ ਜਾਂ ਕਿਵੇਂ।
ਨਾ ਨਾ, 2 ਹੈ।
ਰੇਟ ਕਿੰਨਾ ਦੱਸਿਆ ਸੀ?
ਇਹਦਾ 2,70,000 ਰੁਪਏ।
2,70,000 ਰੁਪਏ ਤੇ ਮੌਕੇ ਤੇ ਬਾਈ ਮਾਨਤਾਨ ਕੀਤਾ ਜਾਊਗਾ। ਇਹ ਤੋਂ ਬਾਅਦ ਆ ਗਿਆ ਬਾਈ 744। 744 ਇਹ ਵੀ ਮਤਲਬ ਝੋਟਾ ਟਰੈਕਟਰ ਹੀ ਹੈ ਤੇ ਐਨਾ ਬਣੇ ਹੋਏ ਆ ਬਾਜ ਬੂਜ, ਜੇ ਕਿਸੇ ਨੇ ਰੱਖਿਆ ਸ਼ੌਂਕੀਆ ਹੀ ਰੱਖਿਆ ਸੀਗਾ ਮੈਨੂੰ ਲੱਗਦਾ। ਤੇ ਰੰਗ ਪੇਂਟ ਦਾ ਵੀ ਮਿੱਤਰੋ ਬਹੁਤ ਵਧੀਆ ਟਰੈਕਟਰ ਹੈ। ਤੇ ਇਹਦਾ ਹਿੱਸਾ ਕਿਹੜਾ ਹਿੱਸਾ ਕਹਿੰਦੇ ਚਾਚੇ ਨੂੰ?
ਇਹ ਵੱਡਾ ਇੱਥੇ ਹੀ
ਆ ਵੱਡਾ ਹਿੱਸਾ, ਹੈਵੀ ਹਿੱਸਾ ਲੱਗਿਆ ਹੋਇਆ ਬਈ ਇਹ। ਇਹਦੇ ਚ ਆਪਣਾ ਨਾਲ ਹੀ ਆਉਂਦਾ ਇਹ।
ਨਾਲ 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 ਹਰੇਕ ਚੀਜ਼ ਨਾਲ।
ਇਹ ਕਿੰਨਾ ਮਾਡਲ ਟਰੈਕਟਰ ਹੈ?
ਇਹ 2018।
2018 ਮਾਡਲ ਟਰੈਕਟਰ ਹੈ ਮਿੱਤਰੋ। ਤੇ ਟਾਇਰ ਵੀ ਇਹਦੇ ਬਹੁਤ ਚੰਗੇ ਆ, ਬਿਲਕੁਲ ਨਵੇਂ ਟਾਇਰ ਹੀ ਆ ਬਾਈ, ਬਿਲਕੁਲ ਨਵੇਂ ਟਾਇਰ ਆ।
ਜਮਾ ਨਵੇਂ ਪਾਏ ਆ ਟਾਇਰ, ਠਾਲਾ ਵੱਜ ਗਏ ਪੁਰਾਣੇ ਟਾਇਰਾਂ ਦੇ।
ਤੇ ਇਹ ਵੀ ਚਾਚਾ 2 ਸਪੀਡ 'ਚ ਹੀ ਆ?
2 ਸਪੀਡ 2।
2 ਸਪੀਡ ਆਉਂਦਾ ਮਿੱਤਰੋ ਟਰੈਕਟਰ ਇਹ। ਤੇ ਇਹਦਾ ਚਾਚਾ 18 ਮਾਡਲ ਹੈ ਮਿੱਤਰੋ। ਤੇ ਕਿੰਨਾ ਮੁੱਲ ਕਿੰਨਾ ਇਹਦਾ ਵਿੱਚ?
ਇਹਦਾ 5 ਲੱਖ ਰੁਪਏ।
5 ਲੱਖ ਪੂਰੇ ਹੀ। ਠੀਕ ਹੈ। ਤੇ
ਮਾਨਦਾਨ ਖੁੱਲਾ ਕਰਾਂਗੇ।
ਮਾਨਤਾਨ ਵੀ ਮਿੱਤਰੋ ਖੁੱਲਾ ਆਊਗਾ। ਤੇ ਪਾਵਰ ਸਟੀਅਰਿੰਗ ਆ ਬਾਈ ਇਹ, ਟੌਪ ਮਾਡਲ, ਟੌਪ ਮਾਡਲ ਆ।
ਟੌਪ ਮਾਡਲ ਹੈ, ਸਾਰਾ ਦਿਖਾ।
ਠੀਕ ਹੈ, ਇੰਜਨ ਗੇਅਰ ਦਾ ਓਕੇ, ਕਾਗਜ਼ ਪੱਤਰ?
ਜਮਾ ਬਾਹ ਕੇ ਜਾ ਫੁੱਲ ਗਰੰਟੀ।
ਠੀਕ ਹੈ, ਠੀਕ ਹੈ। ਤੇ ਮਿੱਤਰੋ ਬਹੁਤ ਵਧੀਆ ਟਰੈਕਟਰ ਹੈਗੇ ਆ ਤੇ ਮੈਂ ਆਪਣਾ ਪਰਸਨਲੀ ਵੀ ਮੇਰੇ ਚਾਚਾ ਲੱਗਦੇ ਆ ਪਿੰਡੋਂ ਤੇ ਪਿੰਡ ਦੇ ਨੰਬਰਦਾਰ ਵੀ ਹੈਗੇ ਆ ਇਹ। ਤੇ ਇਹ ਗੱਲ ਤਾਂ ਹੈ ਨਹੀਂ ਵੀ ਪਿੰਡ ਦੇ ਮੋਹਤਵਾਰ ਬੰਦੇ ਆ, ਕੋਈ ਮਾੜੀ ਚੀਜ਼ ਤਾਂ ਤੁਹਾਨੂੰ ਦਿੰਦੇ ਨਹੀਂ ਇਹ, ਕਿਉਂਕਿ ਮੋਹਤਵਾਰ ਬੰਦੇ ਦੀ ਬਹੁਤ ਵੱਡੀ ਇੱਜ਼ਤ ਹੁੰਦੀ ਹੈ। ਤੇ ਜਿਹਨੇ ਵੀ ਬਈ ਆਪਣਾ ਟਰੈਕਟਰ ਲੈਣਾ ਹੈਗਾ ਜਾਂ ਕੋਈ ਵੀ ਮੰਨ ਲਓ ਵੀ ਆਪਾਂ ਇੱਥੇ ਟਰੈਕਟਰ ਜੇ ਕਿਸੇ ਨੇ ਸੇਲ ਕਰਨਾ ਹੋਵੇ, ਉਹ ਵੀ ਬਾਈ ਦੇਖ ਕੇ ਟਰੈਕਟਰ ਲੈ ਲਾਂਗੇ।
ਉਹ ਵੀ ਲੈ ਲੈ।
ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਲਿਓ, ਜਿਵੇਂ ਵੀ ਆਪਾਂ ਨੰਬਰ ਪਾ ਦਿਆਂਗੇ ਤੁਹਾਨੂੰ, 2-3 ਨੰਬਰ ਪਾਵਾਂਗੇ, ਇੱਕ ਨੰਬਰ ਨਹੀਂ। ਤੇ ਟਰੈਕਟਰ ਮਿੱਤਰੋ ਸਾਰੇ ਹੀ ਵਧੀਆ ਹੈਗੇ, ਆਪਣੇ ਆਪ ਦੇ ਪਿੰਡ ਹੁਸਨਰ ਦੇ ਵਿੱਚ ਹੈਗੇ ਹੈਗੇ ਇਹ। ਤੇ ਹੋਰ ਚਾਚੇ ਜੇ ਕੋਈ ਡਿਟੇਲ ਦੱਸਣੀ ਹੈ ਤੂੰ ਦੱਸ ਸਕਦਾ।
ਬਸ ਡਿਟੇਲ ਇਹੀ ਆ ਕੇ ਮਿਲ ਸਕਦੇ ਤੂੰ ਉਦੋਂ।
ਤੇ ਇਹ ਮਿੱਤਰੋ ਆਪਣਾ ਮਧੀਰ ਰੋਡ ਦੇ ਉੱਤੇ ਬੈਂਕ ਦੇ ਕੋਲੇ ਇਹ ਮੰਡੀ ਵੀ ਲਾਉਂਦੇ ਹੁੰਦੇ ਹੈਗੇ। ਤੇ ਆ ਦਿਖਾ ਦੇ ਹੈਪੀ, ਲੋਕੇਸ਼ਨ ਦਿਖਾ ਦੇ ਮਾੜੀ ਜੀ ਕਿਵੇਂ ਹੈਗੀ।
ਨਾ ਸੈਂਟਰ ਬੈਂਕ ਦੇ ਨੇੜੇ ਸਿੱਧਾ ਹੀ ਸਾਰਾ।
ਹਾਂ, ਲੋਨ ਵੀ ਚਾਚਾ ਹੈਗੀ ਕੋਈ ਲੋਨ ਵੀ ਬਈ ਕਰਾ ਦੇਣਗੇ।
ਹਾਂ ਹਾਂ, ਲੋਨ ਵੀ ਕਰਾ ਦਾਂਗੇ।
ਤੇ ਜਿਹੜੇ ਵੀ ਮੰਨ ਲਓ ਵੀ ਯਾਰ ਸਿੰਬਲ ਤੇ ਗੱਲ ਹੈ,
ਸਿੰਬਲ ਸਕੋਰ ਸਹੀ ਹੋਣਾ ਚਾਹੀਦਾ।
ਸਿੰਬਲ ਸਹੀ ਹੋਣੇ ਚਾਹੀਦੇ ਹੈ। ਤੇ ਆਪਣਾ ਹੋਰ ਚਾਚਾ ਦੱਸ ਦਿਓ ਕੀ ਗੱਲਬਾਤ।
ਬਸ ਜਿੰਨੀ ਕੁ ਡਾਊਨ ਪੇਮੈਂਟ ਕੋਈ 50-60 ਹਜ਼ਾਰ ਜਿੰਨੀ ਕੁ ਲੋਨ ਮੰਨ ਲਾ, ਜਿਵੇਂ ਉਹਦੇ 4 ਲੱਖ ਜਿਹੜਾ ਹੈਗਾ 855, ਉਹਦੇ ਅੱਜ ਹੀ ਲੋਨ ਵਾਲਿਆਂ ਨੇ ਪੁੱਛਿਆ ਸੀ, ਉਹਦੇ ਹੋ ਸਕਦਾ 4 ਲੱਖ 60-70 ਹਜ਼ਾਰ ਦਾ ਲੋਨ ਹੋ ਜਾਂਦਾ ਮੰਨ ਲਓ ਅੱਜ ਦਾ।
ਠੀਕ ਹੈ ਬਾਈ, ਸਿੰਬਲ ਤੇ ਆ, ਬਾਕੀ ਮੌਕੇ ਤੇ ਦੱਸ ਦੇਣਗੇ ਤੁਹਾਨੂੰ ਕਿਹੜੇ ਕਿਹੜੇ ਟਰੈਕਟਰ ਦੀ ਮੰਨ ਲਓ ਵੀ ਕਿੰਨੀ ਸਾਨੂੰ ਡਾਊਨ ਪੇਮੈਂਟ ਦੇਣੀ ਪਊਗੀ।
ਸਿੰਪਲ ਕਾਗਜ਼ ਸਹੀ ਹੋਣੇ ਚਾਹੀਦੇ। ਹੂੰ
ਤੇ ਜਿੰਨੀ ਵੀ ਮੰਨ ਲਓ ਯਾਰ ਘੱਟ ਤੋਂ ਘੱਟ ਆਪਣਾ ਡਾਊਨ ਪੇਮੈਂਟ ਤੁਹਾਡੇ ਤੋਂ ਕਰਾਵਾਂਗੇ ਤੇ ਵੱਧ ਤੋਂ ਵੱਧ ਲੋਨ ਕਰਾਵਾਂਗੇ।
ਹੂੰ
ਮੰਨ ਲਓ ਜਿੰਨਾ ਵੀ ਵੀਰਾਂ ਨੂੰ ਲੋਨ ਦੀ ਜ਼ਰੂਰਤ ਹੈ ਜਾਂ ਕਿਵੇਂ ਵੀ ਆ, ਤੇ ਆਪਣਾ ਮਿੱਤਰੋ ਵਿਜ਼ਿਟ ਕਰ ਲਿਓ, ਆਪਣੇ ਪਿੰਡ ਦੇ ਆਪਦੇ ਬੰਦੇ ਆ।
ਆਹ ਕਰ ਲਈ ਬਈ। ਹੂੰ
ਤੇ ਠੀਕ ਹੈ, ਓਕੇ, ਚਲੋ ਠੀਕ ਹੈ ਜੀ, ਧੰਨਵਾਦ।
ਉਹ ਬੈਟਰੀ ਲੈਣਗੇ ਬੈਟਰੀ। ਹਾਂ ਠੀਕ ਹੈ ਬਾਈ, ਠੀਕ।